ਲਾਲੇ ਸਾਈਡ ਤੇ ਛਕੋ ਲੰਗਰ, ਲਾਲੋ ਗੱਡੀ ਖੁੱਲੀ ਪਾਰਕ ਵਿੱਚ ਤੇ ਗੁਰੂ ਕਾ ਲੰਗਰ ਛਕਦੇ ਜਾਓ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਜਨ ਕਲਿਆਣ। ਸੋ ਅੱਜ ਅਸੀਂ ਜਮੀਤਗੜ੍ਹ ਖੋਸੇ ਦੀ ਧਰਤੀ ਤੇ ਇਕੱਠੇ ਹੋਏ ਹਾਂ। ਆਪਾਂ ਨੂੰ ਪਤਾ ਵੀ ਸ਼ਹੀਦੀ ਦਿਨ ਚੱਲਦੇ ਆ, ਸਰਬੰਸਦਾਨੀ ਸਾਹਿਬੇ ਇਕਬਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਇੱਕ ਹਫ਼ਤੇ 'ਚ ਆਪਣਾ ਸਾਰਾ ਪਰਿਵਾਰ ਵਾਰਿਆ। ਸੋ chaar sahibzaade ਜਿਨ੍ਹਾਂ ਦੀ ਸ਼ਹੀਦੀ ਨੂੰ ਸਮਰਪਿਤ, ਸਾਲਾਨਾ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਇਹ ਸਾਡਾ ਤੀਜੇ ਸਾਲ ਦੇ ਵਿੱਚ ਇਹ ਲੰਗਰ ਜਿਹੜਾ ਪਹੁੰਚਿਆ। ਤੀਜੇ ਸਾਲ ਦੇ ਵਿੱਚ ਅਸੀਂ ਇਹ ਤਿੰਨ ਦਿਨ ਦਾ ਸਾਡਾ ਲੰਗਰ ਸੰਧੂ ਪਰਿਵਾਰ ਵੱਲੋਂ ਸਾਡੇ ਜਸਵਿੰਦਰ ਸਿੰਘ ਜੀ ਸੰਧੂ, ਅਵਤਾਰ ਸਿੰਘ ਜੀ ਸੰਧੂ ਤੇ ਨਾਲ ਸਾਡੇ ਚਰਨ ਸਿੰਘ ਜੀ ਕੰਗ, ਉਹ ਵੀ ਆਏ ਆ, ਤੇ ਨਗਰ ਨਿਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ, ਜਮੀਤਗੜ੍ਹ ਖੋਸੇ ਦੇ ਸਾਰੇ ਸਤਿਕਾਰਯੋਗ ਵੀਰਾਂ ਦਾ, ਨਗਰ ਨਿਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਲੰਗਰ ਦੇ ਲਈ।
ਪਿੰਡ ਵਾਸੀ ਪਿੰਡ ਵਾਸੀ ਇਲਾਕਾ।
ਇਲਾਕੇ ਭਰ ਦੀਆਂ ਸੰਗਤਾਂ ਦਾ ਬਹੁਤ ਸਹਿਯੋਗ ਆ, ਕਿਉਂਕਿ ਇਹ ਜਿਹੜੀ ਸਾਰਿਆਂ ਦਾ ਇਹ ਟੀਮ ਵਰਕ ਆ, ਸੇਵਾ ਦੇ ਨਾਲ ਇਹੋ ਜਿਹਾ ਜਿਹੜੇ ਸਮਾਗਮ ਜਾਂ ਕੋਈ ਆਪਣੇ ਮੇਲੇ ਲਾ ਲਓ ਜਾਂ ਲੰਗਰ ਦੀ ਸੇਵਾ ਲਾ ਲਓ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਚੱਲਦੇ ਆ। ਸੋ ਅਸੀਂ ਆਪਣੇ ਇਸ ਇਲਾਕੇ ਵੱਲੋਂ ਸੰਧੂ ਪਰਿਵਾਰ ਦਾ, ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਵਧੀਆ ਉਪਰਾਲਾ ਇਸ ਸਾਡੇ ਇਲਾਕੇ ਵਿੱਚ ਕੀਤਾ ਵੀ ਸ਼ਹੀਦੀ ਦਿਨਾਂ ਵਿੱਚ ਆਪਾਂ ਆਉਂਦੀ ਜਾਂਦੀ ਸੰਗਤ ਨੂੰ ਲੰਗਰ ਛਕਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਾਡੇ ਨਾਲ ਸਾਰੇ ਖੜੇ ਆ। ਸੋ ਹੁਣ ਮੈਂ ਸਾਡੇ ਚਰਨ ਸਿੰਘ ਜੀ ਕੰਗ ਸਾਹਿਬ ਉਹਨਾਂ ਨੂੰ ਮਾਈਕ ਦੇਣ ਜਾ ਰਿਹਾ, ਉਹ ਵੀ ਅੱਜ ਦੇ ਇਸ ਲੰਗਰ ਦੀ ਸੇਵਾ ਦੇ ਵਿੱਚ ਚਾਰ ਸ਼ਬਦ ਜਿਹੜੇ ਸਾਂਝੇ ਕਰਨਗੇ ਇਸ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭੈਣੋ ਤੇ ਭਰਾਵੋ, ਪਿੰਡ ਜਮੀਤਗੜ੍ਹ ਖੋਸੇ ਤੋਂ ਮੇਰੇ ਆਪਣੇ ਪਰਮ ਮਿੱਤਰ ਅਵਤਾਰ ਸਿੰਘ, ਜਸਵਿੰਦਰ ਸਿੰਘ, ਪਿੰਡ ਜਮੀਤਗੜ੍ਹ ਖੋਸਾ ਦੇ ਵਾਸੀ ਤੇ ਇਲਾਕਾ ਨਿਵਾਸੀ ਸਾਧ ਸੰਗਤ। ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਨੌ ਸਾਲ ਦੇ ਵਿੱਚ ਆਪਣਾ ਪਹਿਲਾ ਸ਼ਹੀਦ ਕਰਵਾਇਆ, ਸਾਡੇ ਸਿੱਖ ਧਰਮ ਲਈ ਜੰਗਾਂ ਯੁੱਧਾਂ ਲੜਦੇ ਪਰਿਵਾਰ ਵਾਰਿਆ। ਉਹਨਾਂ ਦੇ ਪਰਿਵਾਰ ਦੇ ਆ ਜਿਹੜੇ ਬੜੇ ਦੁੱਖ ਦੇ ਦਿਨ ਸੀਗੇ, ਤੇ ਇਹ ਜਿਹੜਾ ਦੁੱਖ ਹੈ ਕਹਿਣਾ ਸੌਖਾ ਵਾ, ਜਰਨਾ ਔਖਾ ਜਰਨਾ। ਉਹਨਾਂ ਨੇ ਇੱਕ ਆਪਣੇ ਸਿੱਖ ਕੌਮ ਲਈ ਨਹੀਂ ਬਲਕਿ ਸਮੁੱਚੇ ਹਿੰਦੁਸਤਾਨ ਲਈ, ਜੇ ਅੱਜ ਇੱਥੇ ਇਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪੈਦਾ ਨਾ ਹੁੰਦੇ ਤੇ ਹੋ ਸਕਦਾ ਇੱਥੇ ਸਾਰੇ ਸੁੰਨਤ ਹੁੰਦੇ। ਧੱਕੇ ਦਾ ਰਾਜ ਸੀ, ਲੋਕਾਂ ਨੂੰ ਮਤਲਬ ਜ਼ਬਰਦਸਤੀ ਮੁਸਲਿਮ ਧਰਮ ਵਿੱਚ ਤਬਦੀਲ ਕਰਵਾਇਆ ਜਾ ਰਿਹਾ ਸੀ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜਿਨ੍ਹਾਂ ਤੇ ਪ੍ਰਮਾਤਮਾ ਦਾ ਓਟ ਆਸਰਾ, ਇੱਕ ਪੈਗੰਬਰ ਇਸ ਧਰਤੀ ਤੇ ਪੈਦਾ ਹੋਇਆ। ਸਾਡੇ ਪੰਜਾਬ ਪੁਰਾਣੇ ਹਜ਼ਾਰਾਂ ਸਾਲਾਂ ਤੋਂ ਇਤਿਹਾਸ ਸੀ ਕਿ ਪੰਜਾਬ ਇੱਕ ਇਹੋ ਜਿਹੀ ਧਰਤੀ ਆ ਜਿਹਨੇ ਜ਼ਰਖੇਜ਼ ਜ਼ਮੀਨ ਪੈਦਾ ਕੀਤੀ। ਇੱਥੋਂ ਧਾਵੀ ਆਉਂਦੇ ਸੀ, ਸਾਡਾ ਸਾਰਾ ਕੁਛ ਲੁੱਟ ਕੇ ਲੈ ਜਾਂਦੇ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਪੰਥ ਖਾਲਸਾ ਇਹੋ ਜਿਹਾ ਸਾਜਿਆ ਵੀ ਜਿਹੜਾ ਇੱਕ ਵਰਲਡ ਦੇ ਵਿੱਚ ਵੱਖਰੀ ਕੌਮ ਆ।
ਉਹਨਾਂ ਨੇ ਇੱਕ ਐਸੀ ਫਿਰ ਢੂਈ ਭੰਨੀ ਧਾਵੀਆਂ ਦੀ ਵੀ ਕਿਸੇ ਆਦਮੀ ਦੀ ਹਿੰਮਤ ਨਹੀਂ ਪਈ ਵੀ ਆਪਣੇ ਦੂਜਾ ਪੰਜਾਬ ਵੱਲ ਨੂੰ ਮੂੰਹ ਕਰ ਜੂ ਜਾਂ ਸਾਡੇ ਹਿੰਦੁਸਤਾਨ ਵੱਲ ਨੂੰ ਮੂੰਹ ਕਰ ਜੂ। ਮੈਂ ਸਾਰੇ ਧਰਮ, ਹਿੰਦੂ, ਮੁਸਲਮ, ਸਿੱਖ, ਈਸਾਈ, ਜਿੰਨੇ ਵੀ ਇੰਡੀਆ ਵਿੱਚ ਵੱਸਦੇ ਆ ਭਾਈਚਾਰੇ, ਮੈਂ ਉਹਨਾਂ ਸਾਰੇ ਧਰਮਾਂ, ਸਾਰੇ ਮਜ਼ਹਬਾਂ ਨੂੰ ਮੈਂ ਪਿਆਰ ਕਰਦਾ ਵਾਂ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਪੰਜ ਪਿਆਰੇ ਸਾਜੇ ਆ, ਉਹਨਾਂ ਨੇ ਜਾਤਾਂ ਪਾਤਾਂ ਦਾ ਧਰਮ ਖਤਮ ਕੀਤਾ ਸੀ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਮਤਲਬ ਇੱਕ ਇਹ ਕਿਹਾ ਵੀ ਏਕ ਨੂਰ ਪੇ ਸਭ ਜਗ ਉਪਜੇ, ਕੌਣ ਭਲੇ ਕੌਣ ਮੰਦੇ। ਇਨਸਾਨ ਜਦੋਂ ਪੈਦਾ ਹੁੰਦਾ ਵਾ, ਉਹਨੂੰ ਜਾਤਾਂ 'ਚ ਵੰਡਣ ਵਾਲੇ ਸਾਡੇ ਜਿੰਨੇ ਵੀ ਸਮਾਜ ਦੇ ਲੀਡਰ ਆ ਉਹ ਆ। ਇੱਥੇ ਜਾਤ ਧਰਮ ਕੋਈ ਨਹੀਂ, ਤੁਹਾਡੇ ਵਿੱਚ ਇਨਸਾਨੀਅਤ ਹੋਣੀ ਬਹੁਤ ਜ਼ਰੂਰੀ ਆ। ਜੇ ਤੁਹਾਡੇ ਵਿੱਚ ਇਨਸਾਨੀਅਤ ਆ ਤੇ ਜਾਤ ਧਰਮ ਪਾਤ ਕੋਈ ਨਹੀਂ। ਤੁਸੀਂ ਆਪਣੇ ਹਿਰਦੇ ਨੂੰ ਇਹੋ ਜਿਹਾ ਰੱਖੋ ਵੀ ਜਿਹੜੀ ਮਨੁੱਖਤਾ ਵਾ ਉਹਨੂੰ ਪਿਆਰ ਕਰੋ। ਮੈਂ ਆਪਣੇ ਵੀਰਾਂ ਜਸਵਿੰਦਰ ਸਿੰਘ, ਅਵਤਾਰ ਸਿੰਘ, ਜਮੀਤਗੜ੍ਹ ਖੋਸਾ ਵਾਸੀ ਤੇ ਇਲਾਕੇ ਦੇ ਜਿੰਨੇ ਵੀ ਮੇਰੇ ਭੈਣ ਭਰਾ ਵਾ, ਇਹਨਾਂ ਪਰਿਵਾਰ ਵੱਲੋਂ, ਸੰਧੂ ਪਰਿਵਾਰ ਵੱਲੋਂ ਜਿਹੜੇ ਉੱਨੀ ਸੌ ਬਾਨਵੇਂ ਤੋਂ ਅਮਰੀਕਾ ਵਿੱਚ ਰਹਿ ਰਹੇ ਆ, ਤੇ ਮੇਰਾ ਇਸ ਪਿਆਰ ਪਰਿਵਾਰ ਨਾਲ ਇੰਨਾ ਪਿਆਰ ਹੈ ਵੀ ਮੈਂ ਤੇ ਜਸਵਿੰਦਰ ਇੱਕ ਛੇਵੀਂ ਤੋਂ ਲੈ ਕੇ ਦਸਵੀਂ ਦੇ ਇਕੱਠੇ ਪੜ੍ਹੇ। ਮੈਂ ਅਮਰੀਕਾ ਵੀ ਜਾਂਦਾ ਵਾਂ ਤੇ ਮੈਂ ਇਹਨਾਂ ਕੋਲ ਮੇਰੇ ਬੜੀ ਰਿਸਪੈਕਟ ਕਰਦੇ ਆ, ਸਾਨੂੰ ਹਰੇਕ ਕੰਮ 'ਚ ਮੂਹਰੇ ਰੱਖਦੇ ਆ। ਮੈਂ ਕਹਿੰਦਾ ਵੀ ਮੇਰੇ ਅਵਤਾਰ ਸਿੰਘ ਦੀ ਭਰਾ ਦੀ ਕਮਾਈ 'ਚ, ਇਹਨਾਂ ਦੀ ਜਸਵਿੰਦਰ ਹੋਣਾਂ ਦੀ ਕਮਾਈ 'ਚ, ਅਨੂਪ ਸਿੰਘ ਦੀ ਕਮਾਈ 'ਚ ਤੇ ਕਮਲ ਸਿੰਘ ਦੇ ਪਰਿਵਾਰ ਤੇ ਪਰਮਾਤਮਾ ਇੰਨੀਆਂ ਮਿਹਰਾਂ ਰੱਖਣ ਵੀ ਇਹ ਜਿਹੜਾ ਲੰਗਰ ਆ ਸਾਡਾ ਸਾਲੋਂ ਸਾਲ ਵੱਧਦਾ ਜਾਵੇ। ਮੈਂ ਬਹੁਤ ਬਹੁਤ ਇਸ ਪਰਿਵਾਰ ਦਾ ਧੰਨਵਾਦ ਕਰਦਾ ਹਾਂ ਤੇ ਸਾਹਿਬਜ਼ਾਦਿਆਂ ਸ਼ਹੀਦ ਜੋਰਾਵਰ ਸਿੰਘ, ਸ਼ਹੀਦ ਫਤਿਹ ਸਿੰਘ, ਬਾਬਾ ਅਜੀਤ ਸਿੰਘ ਤੇ ਬਾਬਾ ਝੁਝਾਰ ਜੀ, ਮਾਤਾ ਗੁਜਰੀ ਜੀ ਤੇ ਹੋਰ ਅਨੇਕਾਂ ਸਿੰਘ ਜਿੰਨੇ ਸ਼ਹੀਦ ਹੋਏ ਆ, ਉਹਨਾਂ ਦੇ ਯਾਦ ਵਿੱਚ ਲਵਾਏ ਲੰਗਰ ਦਾ ਜੀ ਅਵਤਾਰ ਸਿੰਘ ਦੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਖੋਸਿਆਂ, ਜਮੀਰਗੜ੍ਹ ਖੋਸਿਆਂ ਦੇ ਵਿੱਚ ਮੇਰੇ ਬਹੁਤ ਰਿਸਪੈਕਟਡ ਚਾਚਾ ਜੀ ਜਸਵਿੰਦਰ ਸਿੰਘ ਸੰਧੂ ਜੀ ਤੇ ਚਾਚਾ ਜੀ ਅਵਤਾਰ ਸਿੰਘ ਸੰਧੂ ਜੀ ਤੇ ਚਾਚਾ ਗੁਰਚਰਨ ਸਿੰਘ ਕੰਗ ਜੀ ਦੇ ਮੌਜੂਦਾ ਹੇਠ ਇੱਥੇ ਅੱਜ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰਦਿਆਂ ਹੋਇਆਂ ਜਿਹੜੀ ਰਸਤੇ ਦੇ ਵਿੱਚ ਜਾਂਦੀ ਹੋਈ ਫਤਿਹਗੜ੍ਹ ਸਾਹਿਬ ਨੂੰ ਸਰਹਿੰਦ ਜਾਂਦੀ ਹੋਈ ਲਾਗੇ ਲਾਗੇ ਪਿੰਡਾਂ ਦੇ ਲੋਕਾਂ ਨੂੰ ਇੱਥੇ ਅਸੀਂ ਤਿੰਨ ਦਿਨ ਤੋਂ ਲਗਾਤਾਰ ਲੰਗਰ ਦੀ ਸੇਵਾ ਇਹ ਸੰਧੂ ਪਰਿਵਾਰ ਵੱਲੋਂ ਲਾਈ ਗਈ ਆ। ਸੋ ਇਹ ਕਿਸੇ ਨਾ ਕਿਸੇ ਤਰ੍ਹਾਂ ਇੱਕ ਇੱਦਾਂ ਦਾ ਉਪਰਾਲਾ ਕਰਕੇ ਲੋਕਾਂ ਨੂੰ ਸਾਡੇ ਜਿਹੜੇ ਸਿੱਖ ਕਮਿਊਨਿਟੀ ਦੇ ਵਿੱਚ ਜਿਹਨਾਂ ਨੇ ਸ਼ਹਾਦਤਾਂ ਦਿੱਤੀਆਂ ਵਾ, ਉਹਨਾਂ ਨੂੰ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਅੱਜ ਦੇ ਯੂਥ ਨੂੰ ਹਜੇ ਇਸ ਬਾਰੇ ਇੰਨੀ ਨੌਲੇਜ ਨਹੀਂ ਹੈਗੀ। ਸੋ ਇਹ ਇੱਦਾਂ ਦੇ ਉਪਰਾਲੇ ਕਰਕੇ ਹਰ ਸਾਲ ਲਗਾਤਾਰ ਤਿੰਨ ਸਾਲ ਤੋਂ ਇਹ ਇੱਥੇ ਲੰਗਰ ਦੀ ਸੇਵਾ ਕਰਦੇ ਆ। ਸੋ ਆਲੇ ਦੁਆਲੇ ਵਾਲੇ ਲੋਕਾਂ ਨੂੰ ਮਤਲਬ ਬਹੁਤ ਇਸ ਚੀਜ਼ ਦਾ ਵਾਧਾ ਆ ਤੇ ਜਿਹੜੇ ਵੀ ਲੋਕੀ ਇੱਥੋਂ ਰਸਤੇ ਤੋਂ ਫਤਿਹਗੜ੍ਹ ਸਾਹਿਬ ਜਾਂ ਸਰਹਿੰਦ ਨੂੰ ਜਾਂਦੇ, ਇੱਥੇ ਰੋ ਰੁਕ ਕੇ ਲੰਗਰ ਛਕ ਕੇ ਆਪਣਾ ਆਰਾਮ ਕਰਕੇ ਜਾਂਦੇ ਆ। ਸੋ ਮੇਰੇ ਵੱਲੋਂ ਇਹਨਾਂ ਨੂੰ ਇਹਨਾਂ ਦੇ ਉਪਰਾਲੇ ਦਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੀ ਜਿਹੜੀ ਸੰਸਥਾ ਵੀ ਬਣਾਈ ਹੋਈ ਭਾਈ ਕਨ੍ਹਈਆ ਜੀ ਆਸ਼ੀਰਵਾਦ ਸੁਸਾਇਟੀ ਨਕੋਦਰ, ਉਹ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਵੀ ਤੁਸੀਂ ਇੰਨਾ ਚੰਗਾ ਉਪਰਾਲਾ ਕਰਦੇ ਪਏ ਆ ਤੇ ਆਪਣੇ ਯੂਥ ਨੂੰ ਤੁਸੀਂ ਇਸ ਬਾਰੇ ਦੱਸਦੇ ਪਏ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਲਾਸਟ ਦੇ ਵਿੱਚ ਅਸੀਂ ਸਾਡੇ ਬਾਬਾ ਕੁਲਵਿੰਦਰ ਸਿੰਘ ਜੀ ਦੁੱਧ ਕਲਾਂ ਤੋਂ ਵਿਸ਼ੇਸ਼ ਤੌਰ ਤੇ ਵੀ ਪਹੁੰਚੇ, ਉਹਨਾਂ ਨਾਲ ਜਿੰਨੀ ਹੋਰ ਵੀ ਸੰਗਤ ਪਹੁੰਚੀ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸਾਡੇ ਗੁਰਚਰਨ ਸਿੰਘ ਜੀ ਕੰਗ, ਉਹਨਾਂ ਦਾ ਵੀ, ਤੇ ਲਾਸਟ ਤੇ ਅਸੀਂ ਸੰਧੂ ਪਰਿਵਾਰ ਦਾ ਜਸਵਿੰਦਰ ਸਿੰਘ ਜੀ ਸੰਧੂ, ਅਵਤਾਰ ਸਿੰਘ ਜੀ ਸੰਧੂ ਤੇ ਇਲਾਕੇ ਭਰ ਦੀਆਂ ਸੰਗਤਾਂ ਦਾ, ਹਰਮਨ ਸਿੰਘ ਜੀ ਸਾਡੇ ਨਿੱਝਰ, ਤੇ ਨਾਲ ਜਿੰਨੇ ਵੀ ਇਸ ਨਗਰ ਦੇ ਜਮੀਤਗੜ੍ਹ ਖੋਸੇ ਦੇ ਹੋਰ ਵੀ ਐਨ ਆਰ I ਵੀਰ ਜਾਂ ਨਗਰ ਨਿਵਾਸੀ ਸਾਡੇ ਸਤਿਕਾਰਯੋਗ ਇਸ ਲੰਗਰ ਦੇ ਵਿੱਚ ਕੋਈ ਤਨ ਦੇ ਨਾਲ, ਕੋਈ ਮਨ ਦੇ ਨਾਲ, ਕੋਈ ਧਨ ਦੇ ਨਾਲ, ਜਿੱਦਾਂ ਜਿੱਦਾਂ ਵੀ ਕੋਈ ਸੇਵਾ ਕਰਦਾ, ਤੇ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਸਰਬੰਸਦਾਨੀ ਉਹਨਾਂ ਦੀ ਸੇਵਾ ਆਪਣੇ ਚਰਨਾਂ ਦੇ ਵਿੱਚ ਲਾਉਣ ਤੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ।
ਹਰਮਨ ਸਿੰਘ ਨਿੱਝਰ।
ਇੱਕ ਨਵੀਂ ਪਿਰਤਾ ਸਾਡੇ ਇਲਾਕੇ ਦੇ ਵਿੱਚ ਵੀ ਆਪਾਂ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜੀਏ, ਇਹੋ ਜਿਹੇ ਲੰਗਰ ਚੱਲਦੇ ਰਹਿਣੇ ਚਾਹੀਦੇ ਆ ਤਾਂ ਕਿ ਜਿਹੜੀਆਂ ਗੁਰੂ ਦੀਆਂ ਸੰਗਤਾਂ ਸਰਹੰਦ ਜਾਂ ਫਤਿਹਗੜ੍ਹ ਸਾਹਿਬ ਜਾਂਦੀਆਂ, ਉਹਨਾਂ ਨੂੰ ਰਾਹ ਦੇ ਵਿੱਚ ਲੰਗਰ ਛਕਣ ਨੂੰ ਮਿਲਦੇ ਆ ਤੇ ਉਹਨਾਂ ਦਾ ਜਿਹੜਾ ਥੋੜ੍ਹਾ ਰੈਸਟ ਹੋ ਜਾਂਦੀ ਆ ਤੇ ਅੱਗੇ ਜਾਣ ਦੇ ਵਿੱਚ ਉਹਨਾਂ ਨੂੰ ਹੋਰ ਥੋੜ੍ਹਾ ਸੌਖਾ ਹੋ ਜਾਂਦਾ। ਸੋ ਲਾਸਟ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਦੁਬਾਰਾ ਤਾਂ ਇੰਟਰਵਿਊ ਕੀਤੀ ਆ, ਪਹਿਲੋਂ ਅਸੀਂ ਸੜਕ ਤੇ ਦਿੱਤੀ ਸੀ ਇੰਟਰਵਿਊ, ਉੱਥੇ ਗੱਡੀਆਂ ਦੀ ਸਾਊਂਡ ਤਾਂ ਆਲੇ ਦੁਆਲੇ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ। ਮੈਂ ਉਸ ਵਿਸ਼ੇ ਤੇ ਗੱਲ ਫੇਰ ਦੁਬਾਰਾ ਕਰਨ ਲੱਗਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਸਰਬੰਸਦਾਨੀ, ਜਿਹੜੇ ਕਿ ਇੱਕ ਲਾਸਾਨੀ ਮਰਦ ਪੈਦਾ ਹੋਏ, ਜਿਹਦੀ ਵਰਲਡ ਤੇ ਤੁਸੀਂ ਕੋਈ ਵੀ ਮਿਸਾਲ ਲੱਭਿਆ ਨਹੀਂ ਲੱਭ ਸਕਦੀ। ਪਹਿਲੋਂ ਪਿਤਾ ਵਾਰਿਆ, ਫਿਰ ਪੁੱਤ ਵਾਰੇ, ਫਿਰ ਮਾਂ ਵਾਰੀ, ਫਿਰ ਆਪ ਵਾਰਿਆ। ਉਹਨਾਂ ਦੇ ਪਰਿਵਾਰ ਦੇ ਸ਼ਹੀਦੀ ਸਮ- ਦਿਹਾੜੇ ਨੂੰ ਸਮਰਪਿਤ ਸੰਧੂ ਫੈਮਿਲੀ ਪਿੰਡ ਜਮੀਤਗੜ੍ਹ ਖੋਸਾ ਤੇ ਇਲਾਕਾ ਨਿਵਾਸੀ ਤੇ ਸੰਧੂ ਪਰਿਵਾਰ ਦੇ ਸਹਿਯੋਗ ਨਾਲ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਕਪੂਰਥਲਾ ਤੋਂ ਨਕੋਦਰ ਰੋਡ ਤੇ ਜਿਹੜਾ ਕਿ ਮੂਹਰੇ ਫਤਿਹਗੜ੍ਹ ਸਾਹਿਬ ਨੂੰ ਸਰਹੰਦ ਨੂੰ ਜਾ ਰਿਹਾ ਵਾ, ਸੰਗਤਾਂ ਨੂੰ ਲੰਗਰ ਦਾ ਛੱਬੀ ਪੱਚੀ ਤਰੀਕ ਤੋਂ ਸ਼ੁਰੂ ਕੀਤਾ ਗਿਆ ਲੰਗਰ ਤੇ ਸਤਾਈ ਤਰੀਕ ਅੱਜ ਸਮਾਪਤੀ ਹੈ। ਬਹੁਤ ਹੀ ਸ਼ਰਧਾ ਨਾਲ ਪਿੰਡ ਵਾਸੀ, ਇਲਾਕਾ ਨਿਵਾਸੀ ਤੇ ਇਲਾਕੇ ਦੇ ਭੈਣ ਭਰਾ ਹੋਰ ਬਹੁਤ ਸ਼ਰਧਾ ਪੂਰਵਕ ਕੋਈ ਤਨ ਨਾਲ, ਕੋਈ ਮਨ ਨਾਲ, ਕੋਈ ਧਨ ਨਾਲ, ਤਨਦੇਹੀ ਨਾਲ ਸੇਵਾ ਕਰ ਰਿਹਾ।
ਸਾਨੂੰ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਵੱਡੀ ਪ੍ਰੋਬਲਮ ਆ ਵੀ ਅਸੀਂ ਕੋਈ ਵੀ ਘਰ ਦੇ ਵਿੱਚ ਪੰਜਾਬੀ ਬੋਲ ਕੇ ਨਹੀਂ ਖੁਸ਼। ਬਾਹਰ ਵਿਦੇਸ਼ਾਂ ਵਿੱਚ ਆਪਣੇ ਜਿਹੜੇ ਭੈਣ ਭਰਾ ਬੈਠੇ ਆ, ਉਹਨਾਂ ਨੂੰ ਵੀ ਮੈਂ ਕਹਿੰਦਾ ਵੀ ਇਨਸਾਨ ਦੀ ਕੋਈ ਜਾਤ ਪਾਤ ਨਹੀਂ। ਇਨਸਾਨ ਇੱਕ ਉਸ ਅਕਾਲ ਪੁਰਖ ਦੀ ਦੇਣ ਆ ਜਿਹਦੇ ਵਿੱਚ ਹਿੰਦੂ, ਸਿੱਖ, ਈਸਾਈ ਜਿੰਨੀਆਂ ਵੀ ਭਾਈਚਾਰੇ ਆ, ਉਹ ਕੋਈ ਜਾਤਾਂ ਪਾਤਾਂ 'ਚ ਨਾ ਵੰਡਿਆ ਕਰੋ। ਸਾਰੇ ਗੁਰੂ ਪੀਰ, ਸਾਰੇ ਸਾਡੇ ਜਿਹੜੇ ਪੀਰ ਪੈਗੰਬਰ ਆ, ਉਹ ਸਾਡੇ ਸਾਰਿਆਂ ਦੇ ਸਾਂਝੇ ਆ। ਧਰਮ ਮਨੁੱਖ ਨੇ ਪੈਦਾ ਕੀਤੇ, ਮਨੁੱਖਤਾ ਵਿੱਚ ਵੰਡੀਆਂ ਧਰਮਾਂ ਦੀਆਂ ਲੀਡਰਾਂ ਨੇ ਪਾਈਆਂ। ਮੈਂ ਕਹਿੰਦਾ ਵੀ ਇਨਸਾਨ ਵਿੱਚ ਇਨਸਾਨੀਅਤ ਹੋਣੀ ਚਾਹੀਦੀ ਆ। ਇਨਸਾਨੀਅਤ ਨੂੰ ਪਿਆਰ ਕਰੋ ਤੇ ਆਪਣੇ ਬੱਚਿਆਂ ਨੂੰ ਸਾਰੇ ਹੀ ਜਿੰਨੇ ਆਪਣੇ ਪੀਰ ਪੈਗੰਬਰ ਕਿਸੇ ਵੀ ਧਰਮ ਨਾਲ ਜਿੱਦਾਂ ਸੰਬੰਧਿਤ ਆ, ਉਹ ਸਾਰਿਆਂ ਦੀ ਜੋਤ ਉੱਤੋਂ ਇੱਕੋ ਹੀ ਆ। ਗੁਰੂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੇ ਕਿਹਾ ਵੀ ਏਕ ਨੂਰ ਪੇ ਸਭ ਜਗ ਉਪਜੇ, ਕੌਣ ਭਲੇ ਕੋ ਮੰਦੇ। ਦੇ ਮਤਲਬ ਇੱਕੋ ਗੱਲ ਰੱਖਿਆ ਕਰੋ ਵੀ ਅਸੀਂ ਇਨਸਾਨ ਆ, ਸਾਡੇ ਲਈ ਜਾਤ ਪਾਤ ਕੋਈ ਨਹੀਂ। ਅਸੀਂ ਇਨਸਾਨ ਨੂੰ ਧਰਮਾਂ ਜਾਤਾਂ ਵਿੱਚ ਨਹੀਂ ਵੰਡਣਾ, ਮਨੁੱਖਤਾ ਨੂੰ ਪਿਆਰ ਕਰੋ। ਜਿਹੜਾ ਇਹ ਉਪਰਾਲਾ ਸੰਧੂ ਪਰਿਵਾਰ, ਅਵਤਾਰ ਸਿੰਘ, ਅਨੂਪ ਸਿੰਘ, ਜਸਵਿੰਦਰ ਸਿੰਘ ਤੇ ਸਾਡੇ ਸਰਗਵਾਸੀ ਕਮਲ ਭਾਜੀ, ਜਿਹੜੇ ਕਿ ਬਹੁਤ ਮਿਲ ਬੋਲੜੇ ਸੁਭਾਅ ਦੇ ਤੇ ਇਲਾਕੇ ਵਿੱਚ ਤੇ ਪਿਆਰ ਵੰਡਣ ਵਾਲੇ ਬਹੁਤ ਵਧੀਆ ਸ਼ਖਸੀਅਤ ਸੀ। ਉਹਨਾਂ ਦਾ ਅਮਰੀਕਾ ਦੇ ਵਿੱਚ ਪ੍ਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਆ। ਸਾਰੇ ਪਰਿਵਾਰ ਨੇ ਰਲ ਕੇ ਅਵਤਾਰ ਸਿੰਘ ਦੇ ਸਹਿਯੋਗ ਨਾਲ ਆਪਣੇ ਕਮਾਈ ਚੋਂ ਦਸਵੰਧ ਕੱਢ ਕੇ ਇਹ ਤੀਜਾ ਸ਼ਹੀਦੀ ਜੋੜ ਮੇਲੇ ਦੇ ਲੰਗਰ ਦੀ ਸੇਵਾ ਚੱਲ ਰਹੀ ਆ। ਮੈਂ ਕਹਿੰਦਾ ਵੀ ਇਸ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇ ਕੇ ਇਹਨਾਂ ਦੇ ਕੰਮਾਂ ਕਾਰਾਂ ਵਿੱਚ ਵਾਧਾ, ਇਹਨਾਂ ਦੇ ਪਰਿਵਾਰ ਬੱਚਿਆਂ ਵਿੱਚ ਪੜ੍ਹਾਈ ਦੀ ਵਿੱਦਿਆ, ਮਨੁੱਖਤਾ ਦੀ ਸੇਵਾ ਕਰਨ ਦਾ ਬਲ ਬਖਸ਼ਣਾ। ਇੰਨਾ ਕਹਿੰਦਾ ਹੋਇਆ ਮੈਂ ਕਹਿੰਦਾ ਵੀ ਸੰਧੂ ਪਰਿਵਾਰ ਤੋਂ ਇਲਾਕਾ ਨਿਵਾਸੀ ਤੇ ਪਿੰਡ ਵਾਸੀ ਆਦੀ ਚੜ੍ਹਦੀ ਕਲਾ ਲਈ ਮੈਂ ਅਰਦਾਸ ਕਰਦਾ ਵਾਂ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਰਿਵਾਰ ਦੇ ਸ਼ਹੀਦੀ ਵਿਛੋੜੇ ਤੇ ਦੁੱਖ ਬਹੁਤ ਆ। ਪਰਮਾਤਮਾ ਇਸ ਹਿਸਾਬ ਨਾਲ ਮਤਲਬ ਜਿਹੜੇ ਲੰਗਰ ਲੱਗਣਗੇ, ਸਾਡੇ ਆਉਣ ਵਾਲੀ ਪੀੜ੍ਹੀ ਨੂੰ, ਸਾਡੇ ਬੱਚਿਆਂ ਨੂੰ ਇਸ ਗੱਲ ਬਾਰੇ ਨੌਲੇਜ ਹੋਊਗੀ ਵੀ ਸਾਡੇ ਇੱਕ ਇੰਡੀਆ ਵਾਸਤੇ, ਇੰਡੀਆ ਕਿਉਂ ਜਿੱਦਾਂ ਮਤਲਬ ਇੰਡੀਆ ਦੇ ਸਾਰਿਆਂ ਵਾਸਤੇ ਮਤਲਬ ਇਹਨਾਂ ਨੇ ਜਾਤਾਂ ਪਾਤਾਂ ਨੂੰ ਖਤਮ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਾਰੇ ਧਰਮਾਂ ਦੇ ਬੰਦਿਆਂ ਨੂੰ ਅੱਗੇ ਲਿਆ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਹਜ਼ਾਰਾਂ ਸਾਲਾਂ ਤੋਂ ਦੂਜਿਆਂ ਦੇਸ਼ਾਂ ਤੋਂ ਆ ਕੇ ਸਾਡੇ ਦੇਸ਼ ਨੂੰ ਲੁੱਟਿਆ ਜਾ ਰਿਹਾ ਸੀ। ਇਹ ਖਾਲਸੇ ਦੀ ਇੱਕ ਸੇਵਾ ਭਾਵਨਾ ਵਾ ਵੀ ਹਰੇਕ ਗਰੀਬ ਦੀ ਮਦਦ, ਨਿਹੱਥੇ ਦੇ ਵਾਰ ਨਹੀਂ ਕਰਦੇ। ਤੇ ਮੈਂ ਕਹਿੰਦਾ ਵੀ ਹਰੇਕ ਹੀ ਭਰਾ ਨੂੰ ਮਨੁੱਖਤਾ ਦੀ ਸੇਵਾ ਵਿੱਚ ਹਿੱਸਾ ਪਾਉਣਾ ਚਾਹੀਦਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਅਵਤਾਰ ਸਿੰਘ ਦਾ, ਜਸਵਿੰਦਰ ਸਿੰਘ ਦਾ ਤੇ ਸੰਧੂ ਫੈਮਿਲੀ ਦਾ ਤੇ ਪਿੰਡ ਵਾਸੀਆਂ ਦਾ ਤੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਤੇ ਇਹੋ ਜਿਹਾ ਲੰਗਰ ਹਰੇਕ ਸਾਲ ਲੱਗਿਆ ਕਰੂਗਾ। ਪ੍ਰਮਾਤਮਾ ਇਹਨਾਂ ਦੀਆਂ ਕਮਾਈਆਂ 'ਚ ਵਾਧਾ ਕਰੇ ਤੇ ਇਦੋਂ ਵੀ ਵਧੀਆ ਹੋਇਆ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।